ਅੱਜ ਸਾਡੇ ਰਣਜੀਤ ਭਾਰਤੀਆ ਜੀ ਨੇ ਜੋ ਕਿ ਜੀਰਕਪੁਰ ਵਿਖੇ ਬਲਟਾਣੇ ਕੈਂਪ ਲਗਾਇਆ ਗਿਆ ਹੈ, ਤੇ ਸਰ, ਉਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ ਜੋ ਅੱਜ ਕੈਂਪ ਲਗਾਇਆ ਗਿਆ?
ਜੈ ਹਿੰਦ, ਜੈ ਭਾਰਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਸਾਡੇ ਅ, ਸੰਸਥਾ ਧਾਰਮਿਕ ਏਕਤਾ ਟਰਸਟ ਦੀ ਤਰਫ ਤੋਂ, ਜੋ ਕਿ ਸ਼੍ਰੀ ਸ਼ਹਿਨਵਾਜ਼ ਚੌਧਰੀ ਭਾਰਤੀ ਜੀ ਦੁਆਰਾ ਪੂਰੇ ਦੇਸ਼ ਦੇ ਵਿੱਚ ਸੰਸਥਾ ਚਲਾਈ ਹੋਈ ਹੈ, ਉਹਦੇ ਤਹਿਤ ਜੋ ਪਹਿਲੇ ਅਸੀਂ ਕਰਜ਼ ਮੁਕਤ ਭਾਰਤ ਅਭਿਆਨ ਚਲਾ ਰਹੇ ਸੀ, ਨਾਲ ਦੀ ਨਾਲ ਪੰਜਾਬ ਦੇ ਵਿੱਚ ਅਸੀਂ ਇੱਕ ਹੈਲਥ ਕੈਂਪ ਵੀ ਸ਼ੁਰੂ ਕੀਤੇ ਨੇ, ਨਿਸ਼ੁਲਕ ਹੈਲਥ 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 ਕੈਂਪ ਨੇ। ਔਰ ਇਹ ਮੇਹਰ ਹਸਪੀਟਲ, ਜੋ ਕਿ ਜੀਰਕਪੁਰ ਸਥਿਤ ਹੈ, ਮੇਹਰ ਹਸਪੀਟਲ ਦੀ ਅ, ਸਹਾਇਤਾ ਨਾਲ ਅ, ਜੋ ਕੈਂਪ ਹੈ ਉਹ ਚ- ਅ, ਸ਼ੁਰੂ ਕੀਤਾ ਹੈ। ਔਰ ਦੂਸਰਾ ਧੀਮਾਨ ਫਰਨੀਚਰ ਹੈ, ਇਹਨਾਂ ਦੇ ਤਰ- ਧੀਮਾਨ ਫ- ਅ, ਫਰਨੀਚਰ ਵਾਲੇ ਪੰਮੀ ਜੀ ਨੇ, ਪੰਮੀ ਜੀ ਦੇ ਸਹਿਯੋਗ ਨਾਲ ਇਹਨਾਂ ਦੇ ਸ਼ੋਰੂਮ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ।
ਸੋ ਪੰਮੀ ਜੀ, ਅੱਜ ਆਪਣੇ ਧਾਰਮਿਕ ਏਕਤਾ ਟਰਸਟ ਵੱਲੋਂ ਕੈਂਪ ਲਗਾਇਆ ਗਿਆ ਜੀ, ਤੇ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਤੇ ਕਿੱਦਾਂ ਦੇ ਤੁਹਾਡਾ ਨੂੰ ਫੀਡਬੈਕ ਮਿਲਿਆ?
ਭਾਜੀ ਨਮਸਕਾਰ ਜੀ। ਭਾਜੀ, ਮੈਂ ਮਾਰਕੀਟ ਦਾ ਪਿਛਲੇ ਚੌਵੀ ਸਾਲ ਤੋਂ ਪ੍ਰਧਾਨ ਹਾਂ ਜੀ। ਇੱਦਾਂ ਦੇ ਕੈਂਪ ਮੈਂ ਪਹਿਲਾਂ ਵੀ ਲਵਾਉਂਦਾ ਰਹਿੰਦਾ ਜੀ। ਹੁਣ ਧਾਰਮਿਕ ਏਕਤਾ ਟਰਸਟ ਨੇ ਮੇਰੇ ਨਾਲ ਮਿਲ ਕੇ ਕੈਂਪ ਲਗਾਇਆ ਜੀ। ਬੜਾ ਵਧੀਆ ਰਿਸਪੌਂਸ ਆਇਆ, ਸੱਤਰ ਤੋਂ ਪਝੱਤਰ ਬੰਦੇ ਕੈਂਪ 'ਚ ਆਏ ਹੈ। ਉਰੇ ਬੀਪੀ ਚੈੱਕ ਹੋਇਆ, ਸ਼ੂਗਰ ਚੈੱਕ ਹੋਇਆ, ਈਸੀਜੀ ਫ੍ਰੀ ਹੋਈ ਹੈ ਤੇ ਮੇਹਰ ਹਸਪੀਟਲ ਦੀ ਤਰਫੋਂ ਲੋਕਾਂ ਨੂੰ ਫ੍ਰੀ ਦਵਾਈ ਦਿੱਤੀ ਗਈ ਹੈ, ਜੋ ਕਿ ਬਹੁਤ ਅੱਛਾ, ਲੋਕਾਂ ਦੀ ਸਿਹਤ ਦਾ ਧਿਆਨ ਰੱਖਿਆ ਗਿਆ।
ਤੇ ਤੁਸੀਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਲੋਕਾਂ ਨੂੰ ਬਿਮਾਰੀਆਂ ਵੱਧ ਰਹੀਆਂ ਨੇ, ਤੇ ਤੁਸੀਂ ਕੀ ਉਹਨਾਂ ਨੂੰ ਸਲਾਹ ਦੇਣਾ ਚਾਹੋਗੇ ਕਿ ਕਿੱਦਾਂ ਆਪਾਂ ਨੂੰ ਕੋਈ ਕਈ ਵਾਰ ਕੋਈ ਪਰਸਨ ਬਿਮਾਰੀ ਲੁਕੋ ਲੈਂਦਾ?
ਮੈਂ ਸਲਾਹ ਨਹੀਂ, ਮੈਂ ਮੇਹਰ ਹਸਪੀਟਲ ਦੇ ਡਾਕਟਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਮਹੀਨੇ ਦੋ ਮਹੀਨੇ ਬਾਅਦ ਉਰੇ ਆ ਕੇ ਮੇਰੇ ਕੋਲ ਕੈਂਪ ਲਾਉਣ। ਮੈਂ ਰਿਕੁਐਸਟ ਕਰੂੰਗਾ ਰੁਪਿੰਦਰ ਜੀ ਨੂੰ, ਡਾਕਟਰ ਸਾਹਿਬ ਨੂੰ, ਕਿ ਉਹ ਮਹੀਨੇ ਦੋ ਮਹੀਨੇ ਬਾਅਦ ਮੇਰੇ ਕੋਲ ਉਰੇ ਕੈਂਪ ਲਾਉਣ। ਜੋ ਵੀ ਮੇਰੇ ਕੋਲੋਂ ਸੇਵਾ ਹੋਏਗੀ, ਮੈਂ ਸੇਵਾ ਕਰਨ ਨੂੰ ਤਿਆਰ ਹਾਂ, ਕਿਉਂਕਿ ਲੋਕਾਂ ਦੀ ਸਿਹਤ ਠੀਕ ਹੈ ਤਾਂ ਸਭ ਕੁਝ ਠੀਕ ਹੈ ਜੀ।
ਠੀਕ ਠੀਕ, thank you.